ਅਨੰਦਪੁਰ ਸਾਹਿਬ ਤੋਂ ਖਿਦਰਾਣੇ ਦੀ ਢਾਬ ਤੱਕ ਦਾ ਇੱਕ ਸਫ਼ਰ। ਇਸ ਸਫ਼ਰ ਦੇ ਵਿੱਚ ਅਸੀਂ ਅ- ਅਸਲੀ ਸੰਘਰਸ਼ ਜਿਹੜਾ ਹੈ ਅਨੰਦਪੁਰ ਸਾਹਿਬ ਤੋਂ ਲੈ ਕੇ ਖਿਦਰਾਣੇ ਦੀ ਢਾਬ ਤੱਕ, ਤੇ ਉਹ ਦਿਨ ਚੱਲ ਰਹੇ ਨੇ ਸਾਡੇ ਸ਼ਹਾਦਤਾਂ ਦੇ, ਅਨੰਦਪੁਰ ਦਾ ਕਿਲ੍ਹਾ ਛੱਡਣ ਦੇ। ਇਹ ਸਫ਼ਰ ਅ, ਗੁਰੂ ਸਾਹਿਬ ਦੇ ਨੇ ਆਪ ਪ੍ਰੈਕਟੀਕਲ ਕਰਕੇ ਦੱਸਿਆ, ਸਾਨੂੰ ਦਿਖਾਇਆ। ਸੋ ਜਦੋਂ ਅਨੰਦਪੁਰ ਸਾਹਿਬ ਤੋਂ ਖਿਦਰਾਣੇ ਦੀ ਢਾਬ ਦਾ ਸਫ਼ਰ ਹੈ ਜਿਹੜਾ, ਦਸ਼ਮੇਸ਼ ਪਿਤਾ ਨੇ ਸਿੱਖਾਂ ਦੀ ਸਿਦਕੀ ਹਸਤੀ, ਸਿਰੜ, ਸਿੱਖਾਂ ਦਾ ਸਿਰੜ, ਸਿਦਕ ਉਹ ਘੜ ਰਹੇ ਨੇ ਇਸ ਸਫ਼ਰ ਦੇ ਦੌਰਾਨ। ਮਹਿਸੂਸ ਕਰਕੇ ਦੇਖੋ। ਤੇ ਕੌਮੀ, ਇੱਕ ਤਰ੍ਹਾਂ ਦਾ ਕੌਮੀ ਕਿਰਦਾਰ ਬਣਾਇਆ ਮਹਾਰਾਜ ਨੇ ਇਸ ਸਫ਼ਰ ਦੇ ਦੌਰਾਨ, ਕੌਮੀ ਕਿਰਦਾਰ ਘੜਿਆ, ਆਪ ਪ੍ਰੈਕਟੀਕਲ ਕਰਕੇ ਦੱਸਿਆ। ਜਦੋਂ ਸੱਚਮੁੱਚ ਕਿਸੇ ਧਰਮ ਯੁੱਧ ਦੇ ਵਿੱਚ, ਸਿੱਖਾਂ ਦੀ ਜਦੋਜਹਿਦ ਦੇ ਵਿੱਚ ਕਿਸੇ ਦੇ ਪੁੱਤ ਸ਼ਹੀਦ ਹੁੰਦੇ ਆ ਨਾ, ਕਿਸੇ ਮਾਂ ਦੇ, ਕਿਸੇ ਪਿਓ ਦੇ, ਅਸੀਂ ਦੇਖਿਆ, ਆਪਣੀਆਂ ਅੱਖਾਂ ਨਾਲ ਦੇਖੇ ਨੇ ਮਾਂ ਪਿਓ, ਉਹ ਦਰਸ਼ਨ ਕੀਤੇ ਨੇ ਉਹਨਾਂ ਦੇ, ਉਹਨਾਂ ਦੀ ਅੱਖ ਚੋਂ ਇੱਕ ਵੀ ਹੰਝੂ ਨਹੀਂ ਵਿਗੇ ਵਗਿਆ ਹੈਗਾ, ਤੇ ਉਹ ਸਿਰ ਉੱਚਾ ਕਰਕੇ ਕਹਿੰਦੇ ਨੇ ਕਿ ਅਸੀਂ ਆਪਣਾ ਪੁੱਤ ਇਸ ਸੰਘਰਸ਼ ਤੋਂ, ਇਸ ਕੌਮ ਤੋਂ ਇਸ ਕਰਕੇ ਵਾਰਿਆ ਕਿਉਂਕਿ ਦਸ਼ਮੇਸ਼ ਪਿਤਾ ਨੇ ਸਾਡੇ ਲਈ ਆਪਣਾ ਕੁਝ ਵੀ ਨਹੀਂ ਰੱਖਿਆ। ਸੋ ਇਹ ਉੱਥੋਂ ਚੀਜ਼ ਦੀ ਸਾਡੇ 'ਚ ਉਹ ਚੀਜ਼ ਆ ਰਹੀ ਹੈ, ਉਹ ਘਾੜਤ ਉੱਥੋਂ ਆ ਰਹੀ ਹੈ। ਇਹਨੂੰ ਮਤਲਬ ਤੁਸੀਂ ਜਿਹੜੇ ਕਾਮਰੇਡ ਨੇ ਜਾਂ ਵੱਖ-ਵੱਖ ਧਿਰਾਂ ਨੇ ਉਸ ਨੂੰ ਵੱਖਰੇ ਵੱਖਰੇ ਤਰੀਕੇ ਨਾਲ ਪੇਸ਼ ਕਰਦੀਆਂ ਨੇ। ਨਿਰਸੰਦੇਹ ਗੁੱਸਾ ਤਾਂ ਆਉਂਦਾ, ਪਰ ਜੇ ਅਸੀਂ ਠੰਡੇ ਦਿਮਾਗ ਨਾਲ ਸੋਚੀਏ, ਸਾਡੇ ਕੋਲ ਇੰਨਾ ਅਮੀਰ ਵਿਰਸਾ, ਇਤਿਹਾਸ ਤੇ ਧਰਮ ਹੈ ਨਾ ਸਾਡਾ ਕਿ ਮਤਲਬ ਅਸੀਂ ਭਾਵੇਂ ਆਹ ਦਸੰਬਰ ਦੇ ਮਹੀਨੇ ਦੇ ਵਿੱਚ ਗੱਲ ਕਰਦੇ ਹਾਂ, ਅਸੀਂ ਸਾਰਾ ਸਾਲ ਵੀ ਗੱਲਾਂ ਕਰੀਏ ਨਾ ਨਹੀਂ ਮੁੱਕਦੀਆਂ ਹੈਗੀਆਂ। ਸੋ ਇੱਥੇ ਅਸੀਂ ਦੇਖਦੇ ਹਾਂ ਬਈ hard times create strong men, build capacity and resiliency. The journey from Anandpur Sahib made Sikhs anti-fragile. Anti-fragile ਅਸੀਂ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਇਹ ਉੱਥੋਂ ਸਬਕ ਆ ਰਿਹਾ ਅਨੰਦਪੁਰ ਤੋਂ ਖਿਦਰਾਣੇ ਦੀ ਢਾਬ ਤੱਕ।